ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਆਪਣੀ ਅੱਜ ਦੀ ਕਹਾਣੀ ਆ ਨਸੀਬ ਭਾਗ ਦੂਜਾ। ਇਸ ਕਹਾਣੀ ਦਾ ਪਹਿਲਾ ਭਾਗ ਤੁਸੀਂ ਚੈਨਲ ਤੇ ਜਾ ਕੇ ਸੁਣ ਸਕਦੇ ਹੋ। ਅੱਜ ਆਪਾਂ ਨਸੀਬ ਕਹਾਣੀ ਦਾ ਦੂਸਰਾ ਭਾਗ ਬੋਲਾਂਗੇ। ਜਦੋਂ ਬਚਨ ਤੇ ਨੌਰੰਗ ਸਿੰਘ ਉੱਠ ਕੇ ਤਿਆਰ ਹੁੰਦੇ ਨੇ ਤੇ ਉਹਨਾਂ ਨੇ ਕੰਮ ਦੀ ਭਾਲ ਦੇ ਵਿੱਚ ਜਾਣਾ ਹੁੰਦਾ, ਕਿਉਂਕਿ ਨੌਰੰਗ ਸਿੰਘ ਜਿੱਥੇ ਕੰਮ ਕਰਦਾ ਹੁੰਦਾ, ਉੱਥੇ ਇੱਕ ਜਸਵਿੰਦਰ ਸਿੰਘ ਬਰਾੜ ਨਾਂ ਦਾ ਆਦਮੀ ਹੁੰਦਾ। ਉਹ ਬਹੁਤ ਨੇਕ ਦਿਲ ਅਫਸਰ ਹੁੰਦਾ ਇੱਕ। ਉਹਨੂੰ ਜਿਹੜਾ ਲੋਕ ਆ ਉਹ ਫਰਿਸ਼ਤੇ ਦੇ ਨਾਮ ਨਾਲ ਜਾਣਦੇ ਆ। ਤੇ ਜਿਹੜਾ ਬਚਨ ਸਿੰਘ ਆ ਉਹ ਅੰਦਰੇ ਅੰਦਰ ਅਰਦਾਸ ਕਰਦਾ ਕਿ ਮੈਨੂੰ ਕੰਮ ਮਿਲ ਜੇ। ਤੇ ਜਿਹੜਾ ਨੌਰੰਗ ਆ ਉਹ ਆਪਣੀ ਪਤਨੀ ਮਨਜੀਤ ਨੂੰ ਕਹਿੰਦਾ ਵੀ ਸਾਡਾ ਨਾਸ਼ਤਾ ਤਿਆਰ ਕਰ ਦੇ ਤੇ ਨਾਲੇ ਸਾਡੇ ਦੁਪਹਿਰ ਦੀ ਰੋਟੀ ਹੈ ਜਿਹੜੀ ਉਹ ਪੈਕ ਕਰ ਦੇ। ਮਨਜੀਤ ਆ ਜਿਹੜੀ ਉਹ ਰੋਟੀ ਬਣਾ ਲੈਂਦੀ ਆ ਤੇ ਜਿਹੜੀ ਬਚਨ ਸਿੰਘ ਦੇ ਘਰ ਵਾਲੀ ਹੁੰਦੀ ਆ ਉਹ ਰੋਟੀ ਪੈਕ ਕਰ ਦਿੰਦੀ। ਦੋਨੋਂ ਜਣੀਆਂ ਨੇ ਰਲ ਕੇ ਖਾਣਾ ਤਿਆਰ ਕੀਤਾ ਤੇ ਪੈਕ ਕਰਕੇ ਬਚਨ ਸਿੰਘ ਨੂੰ ਤੇ ਨੌਰੰਗ ਸਿੰਘ ਨੂੰ ਭੇਜਤਾ। ਉਹ ਦੋਨੋਂ ਜਣੇ ਚਲੇ ਜਾਂਦੇ ਆ। ਜਦੋਂ ਬਚਨ ਸਿੰਘ ਨੌਰੰਗ ਸਿੰਘ ਨਾਲ ਜਾ ਕੇ ਉੱਥੇ ਐਂਟਰੀ ਕਰਦਾ ਜਿੱਥੇ ਨੌਰੰਗ ਸਿੰਘ ਨੌਕਰੀ ਕਰਦਾ ਹੁੰਦਾ, ਤਾਂ ਵੇਖ ਕੇ ਜਿਹੜੀਆਂ ਬਚਨ ਸਿੰਘ ਦੀਆਂ ਅੱਖਾਂ ਅੱਡੀਆਂ ਰਹਿ ਜਾਂਦੀਆਂ, ਕਿਉਂਕਿ ਉਹ ਇੱਕ ਬਹੁਤ ਵੱਡਾ ਯੂਨੀਵਰਸਿਟੀ ਕੈਂਪਸ ਹੁੰਦਾ। ਉਹ ਜਾ ਕੇ ਜਸਵਿੰਦਰ ਸਿੰਘ ਬਰਾੜ ਦੀ ਵੇਟ ਕਰਦੇ ਆ। ਉਹ ਆਪਣੇ ਦਫ਼ਤਰ ਦੇ ਵਿੱਚ ਅਜੇ ਆਇਆ ਨਹੀਂ ਹੁੰਦਾ। ਤੇ ਜਿਹੜਾ ਬਚਨ ਸਿੰਘ ਹੁੰਦਾ ਉਹ ਮਨ ਹੀ ਮਨ ਵਿੱਚ ਸੋਚਦਾ ਵੀ ਜਿਹੜਾ ਇਹ ਇਨਸਾਨ ਨੂੰ ਹੈ ਨਾ ਫਰਿਸ਼ਤਾ ਕਹਿੰਦੇ ਆ ਲੋਕ, ਉਹ ਵਾਕਈ ਫਰਿਸ਼ਤਾ ਹੋਊਗਾ। ਤੇ ਉਹ ਅੰਦਰੋਂ ਅੰਦਰ ਹੀ ਇਹ ਸੋਚ ਰਿਹਾ ਸੀ ਵੀ ਕਦੋਂ ਮੈਨੂੰ ਉਸ ਫਰਿਸ਼ਤੇ ਦੇ ਦਰਸ਼ਨ ਹੋਣਗੇ। ਇੰਨੇ ਨੂੰ ਜਿਹੜਾ ਜਸਵਿੰਦਰ ਸਿੰਘ ਬਰਾੜ ਆ ਜਾਂਦਾ। ਸਾਰੇ ਜਿਹੜੇ ਨੁਮਾਇੰਦੇ ਹੁੰਦੇ ਆ ਉੱਠ ਕੇ ਖੜ੍ਹੇ ਹੁੰਦੇ ਆ, ਉਹਦਾ ਆਦਰ ਮਾਣ ਕਰਦੇ ਆ। ਉਹ ਸਾਰਿਆਂ ਨੂੰ ਵਧੀਆ ਮਿਲਦਾ ਤੇ ਨੌਰੰਗ ਸਿੰਘ ਤੇ ਬਚਨ ਸਿੰਘ ਵੀ ਉਹਨੂੰ ਮਿਲਦੇ ਆ, ਸਤਿ ਸ਼੍ਰੀ ਅਕਾਲ ਬੁਲਾਉਂਦੇ ਆ। ਤਾਂ ਬਰਾੜ ਸਾਹਿਬ ਆ ਜਿਹੜੇ ਉਹ ਉਹਨਾਂ ਨੂੰ ਗਲ ਨਾਲ ਲਾਉਂਦੇ ਆ ਤੇ ਉਹਨਾਂ ਨੂੰ ਕਹਿੰਦੇ ਆ ਵੀ ਤੁਸੀਂ ਕਿਵੇਂ? ਨੌਰੰਗ ਸਿੰਘ ਦੱਸਦਾ ਕਿ ਇਹ ਮੇਰੇ ਪਿੰਡ ਤੋਂ, ਮੇਰੇ ਪਿੰਡ ਦਾ ਹੀ ਮੁੰਡਾ ਗਾ ਤੇ ਇਹਨੂੰ ਕੰਮ ਦੀ ਲੋੜ ਆ। ਉਹ ਕਹਿੰਦਾ ਵੀ ਤੁਸੀਂ ਇੱਕ ਮਿੰਟ ਬੈਠੋ, ਮੈਂ ਬੁਲਾਉਣਾ ਅੰਦਰ। ਤੇ ਉਹ ਅੰਦਰ ਚਲਿਆ ਜਾਂਦਾ। ਉਸ ਤੋਂ ਬਾਅਦ ਉਹ ਬੈਲ ਮਾਰਦਾ ਤਾਂ ਜਿਹੜਾ ਪੀਅਨ ਹੁੰਦਾ ਉਹਨਾਂ ਦੋਨਾਂ ਨੂੰ ਅੰਦਰ ਭੇਜ ਦਿੰਦਾ। ਜਦੋਂ ਉਹ ਅੰਦਰ ਜਾਂਦੇ ਆ ਤਾਂ ਉਹ ਉਹਨਾਂ ਨੂੰ ਬੈਠਣ ਲਈ ਕਹਿੰਦਾ ਤੇ ਫਿਰ ਜਿਹੜਾ ਨੌਰੰਗ ਸਿੰਘ ਹੁੰਦਾ ਉਹ ਬਚਨ ਦੀ ਸਾਰੀ ਕਹਾਣੀ ਉਹਨਾਂ ਨੂੰ ਦੱਸਦਾ। ਤੇ ਜਿਹੜੇ ਬਰਾੜ ਸਾਹਿਬ ਹੁੰਦੇ ਆ ਉਹ ਕਹਿੰਦੇ ਆ ਵੀ ਬਸ ਕਾਕਾ ਜੀ ਫਿਕਰ ਨਾ ਕਰੋ, ਤੁਹਾਡਾ ਕੰਮ ਤਾਂ ਜਿਹੜਾ ਅੱਜ ਹੀ ਹੋ ਜਾਊਗਾ। ਫਿਰ ਉਹ ਪੀਅਨ ਨੂੰ ਬੁਲਾ ਕੇ ਕਹਿੰਦਾ ਵੀ ਜਿਹੜਾ 3-4 ਦਿਨ ਪਹਿਲਾਂ ਆਪਾਂ ਮੁੰਡਾ ਰੱਖਿਆ ਸੀ ਉਹ ਆਇਆ ਕੰਮ ਤੇ? ਉਹ ਕਹਿੰਦੇ ਨਹੀਂ ਜੀ, ਉਹ ਇੱਕ ਦਿਨ ਆਇਆ ਸੀ, ਵੀ ਉਸ ਤੋਂ ਬਾਅਦ ਤਾਂ ਉਹਨੂੰ 5 ਦਿਨ ਹੋ ਗਏ ਲਗਾਤਾਰ ਉਹ ਆਇਆ ਹੀ ਨਹੀਂ। ਫਿਰ ਉਹ ਕਹਿੰਦੇ ਵੀ ਉਹਦੀ ਜਗ੍ਹਾ ਤੇ ਇਹਨਾਂ ਦਾ ਨਾਮ ਪਾ ਦਿਓ ਤੇ ਜਿਹੜਾ ਕੋਈ ਕੰਮ ਆ ਇਹਨਾਂ ਨੂੰ ਸਾਰਾ ਸਮਝਾ ਦਿਓ। ਫਿਰ ਜਿਹੜਾ ਨੌਰੰਗ ਸਿੰਘ ਇਹ ਵੀ ਦੱਸਦਾ ਕਿ ਇਹਨਾਂ ਲਈ ਕੋਈ ਰਹਿਣ ਦਾ ਟਿਕਾਣਾ ਨਹੀਂ ਹੈਗਾ, ਤਾਂ ਬਰਾੜ ਸਾਹਿਬ ਕਹਿੰਦੇ ਆ ਕਿ ਇੱਥੇ ਹੀ ਜਿਹੜੇ ਸਾਰੇ ਕਾਮੇ ਹੈ ਨਾ ਰਹਿੰਦੇ ਆ ਤੇ ਉੱਥੇ ਮੈਂ ਤੁਹਾਨੂੰ ਇੱਕ ਕਮਰਾ ਦਵਾ ਦਿੰਦਾ, ਰਹਿਣ ਦਾ ਵੀ ਤੁਹਾਡਾ ਪ੍ਰਬੰਧ ਹੋ ਜੂ। ਤੇ ਨਾਲ ਹੀ ਉਹ ਪੀਅਨ ਨੂੰ ਹਦਾਇਤ ਕਰਦਾ ਵੀ ਜਿਹੜੇ ਇਹ ਆਏ ਨੇ ਆਪਣੇ ਕੋਲ ਮੁੰਡੇ, ਇਹਦੇ ਵਿੱਚੋਂ ਬਚਨ ਸਿੰਘ ਆ, ਉਹਦੀ ਰਾਤ ਦੀ ਵੀ ਡਿਊਟੀ ਇੱਥੇ ਲਾ ਦਿਓ, ਵੀ ਇਹ ਰਾਤ ਦੀ ਡਿਊਟੀ ਵੀ ਕਰੂਗਾ। ਉਹਨੂੰ ਡਬਲ ਸ਼ਿਫਟ ਦਾ ਕੰਮ ਦੇ ਦਿੰਦਾ। ਰਾਤ ਨੂੰ ਕੋਈ ਉੱਥੇ ਬਾਹਲੀ ਡਿਊਟੀ ਨਹੀਂ ਹੁੰਦੀ, ਬਸ ਸਿਕਿਉਰਿਟੀ ਦੀ ਹੁੰਦੀ ਆ। ਅਤੇ ਯੂਨੀਵਰਸਿਟੀ ਜਿਹੜਾ ਕੈਂਪਸ ਆ, ਉਹ ਬਹੁਤ ਵੱਡਾ ਹੁੰਦਾ। ਉਹ ਤਾਂ ਵੈਸੇ ਵੀ ਉਹਦੀਆਂ ਜਿਹੜੀਆਂ ਕੰਧਾਂ ਹੁੰਦੀਆਂ, ਉਹ ਕਾਫੀ ਵੱਡੀਆਂ ਹੁੰਦੀਆਂ, ਉੱਚੀਆਂ ਹੁੰਦੀਆਂ। ਇੰਨਾ ਕੋਈ ਕੰਮ ਨਹੀਂ ਸੀ। ਬਸ ਇਹ ਸੀ ਕਿ ਜਿਹੜਾ ਬਰਾੜ ਸਾਹਿਬ ਸੀ, ਉਹ ਉਹਨਾਂ ਨੂੰ ਰਹਿਣ ਦੇ ਲਈ ਜਗ੍ਹਾ ਦਿੰਦਾ ਅਤੇ ਉਸ ਜਗ੍ਹਾ ਦੇਣ ਦੇ ਬਹਾਨੇ ਉਹ ਰਾਤ ਦੀ ਡਿਊਟੀ ਲਾਉਂਦਾ, ਵੀ ਨਾਲੇ ਇਹਨਾਂ ਨੂੰ ਤਨਖਾਹ ਮਿਲੀ ਜਾਊਗੀ। ਤਾਂ ਜਿਹੜਾ ਬਚਨ ਸਿੰਘ ਆ, ਉਹ ਸੱਚੀਂ ਸੋਚਦਾ ਦਿਲ ਦੇ ਵਿੱਚ ਕਿ ਵਾਕਈ ਇਹ ਤਾਂ ਇੱਕ ਫਰਿਸ਼ਤਾ ਹੀ ਆ। ਉਹ ਦੋਨੋਂ ਹੱਥ ਜੋੜ ਕੇ ਬਰਾੜ ਸਾਹਿਬ ਦਾ ਧੰਨਵਾਦ ਕਰਦਾ। ਤਾਂ ਬਰਾੜ ਸਾਹਿਬ ਕਹਿੰਦਾ ਵੀ ਨਹੀਂ, ਮੇਰਾ ਧੰਨਵਾਦ ਕਰਨ ਦੀ ਕੋਈ ਲੋੜ ਨਹੀਂ, ਉਸ ਸੱਚੇ ਪਾਤਸ਼ਾਹ ਪਰਮਾਤਮਾ ਦਾ ਧੰਨਵਾਦ ਕਰੋ। ਚਲੋ ਉਹ ਕਹਿੰਦੇ ਵੀ ਕੱਲ੍ਹ ਤੋਂ ਤੁਸੀਂ ਆ ਕੇ ਡਿਊਟੀ ਹੈ ਜਿਹੜੀ ਜੁਆਇਨ ਕਰ ਲਓ ਅਤੇ ਤੁਸੀਂ ਇੱਥੇ ਆਪਣੀ ਫੈਮਿਲੀ ਨੂੰ ਲਿਆਓ ਅਤੇ ਆ ਕੇ ਇੱਥੇ ਰਹਿਣ ਲੱਗ ਜਾਓ। ਅਤੇ ਫਿਰ ਉਹ ਚਲੇ ਜਾਂਦੇ ਨੇ ਅਤੇ ਅਗਲੇ ਦਿਨ ਨੌਰੰਗ ਸਿੰਘ ਅਤੇ ਜਿਹੜਾ ਬਚਨ ਸਿੰਘ ਆ, ਉਹ ਆ ਜਾਂਦੇ ਆ। ਬਚਨ ਸਿੰਘ ਆਪਣੀ ਪਤਨੀ ਨੂੰ ਅਤੇ ਬੇਟੀ ਨੂੰ ਨਾਲ ਲਿਆਉਂਦਾ, ਆਪਣਾ ਜਿਹੜਾ ਬੈਗ ਹੁੰਦਾ ਉਹ ਵੀ ਚੱਕ ਲਿਆਉਂਦੇ ਆ। ਜਦੋਂ ਉਹ ਆਉਂਦੇ ਆ ਤਾਂ ਜਿਹੜਾ ਬਚਨ ਸਿੰਘ ਆ, ਉਹ ਸੋਚਦਾ ਵੀ ਪਹਿਲਾਂ ਮੈਂ ਆਪਣੀ ਪਤਨੀ ਨੂੰ ਇਸ ਫਰਿਸ਼ਤੇ ਦੇ ਦਰਸ਼ਨ ਜ਼ਰੂਰ ਕਰਾਵਾਂ। ਚਲੋ ਉਹ ਉੱਥੇ ਵੇਟਿੰਗ ਰੂਮ ਦੇ ਵਿੱਚ ਬਹਿ ਜਾਂਦੇ ਆ। ਜਦੋਂ ਬਰਾੜ ਸਾਹਿਬ ਆਉਂਦੇ ਆ ਤਾਂ ਜਿਹੜਾ ਬਚਨ ਸਿੰਘ ਆ, ਉਹ ਆਪਣੀ ਪਤਨੀ ਨੂੰ ਲੈ ਕੇ ਉਹਨਾਂ ਦੇ ਆਫਿਸ ਦੇ ਵਿੱਚ ਜਾਂਦਾ, ਉਹਨਾਂ ਨਾਲ ਜਾਣ ਪਛਾਣ ਕਰਾਉਂਦਾ। ਤਾਂ ਬਰਾੜ ਸਾਹਿਬ ਉਹਦੀ ਬੇਟੀ ਸੁਰਿੰਦਰ ਕੌਰ ਨੂੰ ਬਹੁਤ ਪਿਆਰ ਕਰਦੇ ਆ ਅਤੇ ਉਹਨੂੰ ਸ਼ਗਨ ਦੇ ਰੂਪ ਵਿੱਚ 500 ਰੁਪਈਆ ਵੀ ਦਿੰਦੇ ਆ। ਅਤੇ ਬਚਨ ਸਿੰਘ ਆ ਜਿਹੜਾ, ਉਹ ਬਹੁਤ ਖੁਸ਼ ਹੁੰਦਾ ਅਤੇ ਬਚਨ ਸਿੰਘ ਨੂੰ ਉਹ 500 ਰੁਪਈਆ ਦੇ ਕੇ ਕਹਿੰਦੇ ਆ ਵੀ ਆਹ ਤੇਰੀ ਤਨਖਾਹ ਦੀ ਪੇਸ਼ਗੀ ਆ, ਵੀ ਤੂੰ ਜਿਹੜਾ ਤੈਨੂੰ ਰਾਸ਼ਨ ਚਾਹੀਦਾ ਇੱਥੇ ਲੈ ਆ, ਬਾਕੀ ਜੇ ਕਿਸੇ ਹੋਰ ਚੀਜ਼ ਦੀ ਲੋੜ ਹੋਈ ਤਾਂ ਮੈਨੂੰ ਜ਼ਰੂਰ ਦੱਸੀਂ। ਬਚਨ ਸਿੰਘ ਉਹਨਾਂ ਦਾ ਧੰਨਵਾਦ ਕਰਦਾ। ਫਿਰ ਉਹ ਉੱਠ ਕੇ ਉੱਥੋਂ ਚਲੇ ਜਾਂਦੇ ਆ ਅਤੇ ਆਪਣੇ ਕਮਰੇ ਦੇ ਵਿੱਚ ਜਿਹੜਾ ਉਹਨਾਂ ਨੂੰ ਉੱਥੇ ਕਮਰਾ ਮਿਲਿਆ ਹੁੰਦਾ, ਉਹਦੇ ਵਿੱਚ ਆਪਣਾ ਸਮਾਨ ਟਿਕਾ ਲੈਂਦੇ ਆ। ਇਸੇ ਤਰ੍ਹਾਂ ਬਚਨ ਸਿੰਘ ਦੀ ਜਿਹੜੀ ਗੱਡੀ ਆ, ਉਹ ਲੀਹ 'ਤੇ ਆਉਣ ਲੱਗਦੀ ਆ ਅਤੇ ਹੌਲੀ ਹੌਲੀ ਸੁਰਿੰਦਰ ਆ ਜਿਹੜੀ ਵੱਡੀ ਹੋ ਜਾਂਦੀ ਆ ਅਤੇ ਬਰਾੜ ਸਾਹਿਬ ਉਹਨੂੰ ਕਹਿੰਦਾ ਕਿ ਆਪਣੀ ਬੇਟੀ ਨੂੰ ਘਰੇ ਨਾ ਰੱਖ, ਇਹਨੂੰ ਸਕੂਲ ਦੇ ਵਿੱਚ ਦਾਖਲ ਕਰਾ ਦੇ। ਉਸੇ ਕੈਂਪਸ ਦੇ ਵਿੱਚ ਇੱਕ ਸਕੂਲ ਵੀ ਸੀ। ਤਾਂ ਜਿਹੜਾ ਬਚਨ ਸਿੰਘ ਆ, ਉਹ ਸੁਰਿੰਦਰ ਕੌਰ ਨੂੰ ਸਕੂਲ ਦੇ ਵਿੱਚ ਦਾਖਲ ਕਰਵਾ ਦਿੰਦਾ ਅਤੇ ਉਹਦੀ ਬੇਟੀ ਕਾਫੀ ਵੱਡੀ ਹੋ ਜਾਂਦੀ ਆ। ਫਿਰ ਬਚਨ ਸਿੰਘ ਅਤੇ ਉਹਦੀ ਪਤਨੀ ਸੋਚਦੇ ਆ ਕਿ ਚਲੋ ਇੱਕ ਬੇਟੀ ਤਾਂ ਹੈਗੀ ਆ, ਵੀ ਇੱਕ ਚਾਂਸ ਹੋਰ ਲੈ ਲੈਂਦੇ ਆ, ਵੀ ਹੋ ਸਕਦਾ ਬੇਟਾ ਹੋ ਜੇ। ਫਿਰ ਬਚਨ ਸਿੰਘ ਦੀ ਪਤਨੀ ਪ੍ਰੈਗਨੈਂਟ ਹੁੰਦੀ ਆ ਅਤੇ ਉਹਦੇ ਡਿਲੀਵਰੀ ਦਾ ਸਮਾਂ ਨੇੜੇ ਹੁੰਦਾ। ਜਦੋਂ ਉਹਦੀ ਡਿਲੀਵਰੀ ਹੁੰਦੀ ਆ ਤਾਂ ਉਹਦੇ ਕੁੱਖੋਂ ਇੱਕ ਬੇਟੀ ਪੈਦਾ ਹੁੰਦੀ ਆ ਅਤੇ ਬੇਟੀ ਨੂੰ ਜਨਮ ਦੇਣ ਸਾਰ ਉਹਦੀ ਮੌਤ ਹੋ ਜਾਂਦੀ ਆ। ਬਚਨ ਸਿੰਘ 'ਤੇ ਮਸਾਂ ਦਿਨ ਆਏ ਸੀ, ਮਸਾਂ ਉਹਦੀ ਹਾਲਤ ਚੰਗੀ ਹੋਈ ਸੀ, ਪਰ ਰੱਬ ਨੇ ਉਹਨੂੰ ਜਮਾਂ ਅਰਸ਼ ਤੋਂ ਫਰਸ਼ 'ਤੇ ਸੁੱਟ ਦਿੱਤਾ। ਉਹਦੀ ਜ਼ਿੰਦਗੀ ਹੈ ਜਿਹੜੀ ਇੱਕੇ ਦਮ ਵੀਰਾਨ ਬਣ ਜਾਂਦੀ ਆ, ਕਿਉਂਕਿ ਇਸ ਉਮਰ ਦੇ ਵਿੱਚ ਜੀਵਨ ਸਾਥੀ ਦਾ ਵਿਛੋੜਾ, ਦੂਜੀ ਗੱਲ ਇੰਨੀ ਛੋਟੀ ਬੱਚੀ ਨੂੰ ਛੱਡ ਕੇ ਉਹ ਚਲੀ ਗਈ। ਉਹਦੀ ਤਾਂ ਜਿਹੜੀ ਵੱਡੀ ਬੇਟੀ ਸੀ, ਉਹ ਵੀ ਹਜੇ ਛੋਟੀ ਸੀ। ਚਲੋ ਹੈ ਨਾ, ਕਹਿੰਦੇ ਆ ਕਿਸਮਤ ਦੀ ਲਿਖੀ ਨੂੰ ਕੌਣ ਕਹੇ ਜਾਂ ਪਰਮਾਤਮਾ ਨੂੰ ਕੌਣ ਕਹੇ, ਕਿਹਦੇ ਨਾਲ ਸ਼ਿਕਵਾ ਕਰ ਸਕਦਾ ਸੀ। ਇੱਦਾਂ ਹੀ ਚਲੋ ਵਿਚਾਰੇ ਨੇ ਮਨ ਕਰੜਾ ਕਰਕੇ ਆਪਣੇ ਆਪ ਨੂੰ ਸੰਭਾਲਿਆ, ਨਾਲ ਹੀ ਆਪਣੀ ਬੱਚੀ ਨੂੰ ਸੰਭਾਲਦਾ। ਤਾਂ ਬਰਾੜ ਸਾਹਿਬ ਨੇ ਕਿਹਾ ਕਿ ਤੂੰ ਹੌਸਲਾ ਨਾ ਛੱਡ, ਜ਼ਿੰਦਗੀ 'ਚ ਦੁੱਖ ਸੁੱਖ ਆਉਂਦੇ ਰਹਿੰਦੇ ਆ, ਬਸ ਤੂੰ ਇਹ ਨੌਕਰੀ ਨਾ ਛੱਡੀਂ। ਫਿਰ ਉਹਨੇ ਕਹਿ ਕਹਾ ਕੇ ਬਰਾੜ ਸਾਹਿਬ ਨੇ ਹੈ ਨਾ, ਅਤੇ ਉਹਨੂੰ ਉਹਦੇ ਜਿਹੜੇ ਕਾਗਜ਼ ਹੈਗੇ ਉਹ ਨੌਕਰੀ ਦੇ, ਉਹ ਫਾਰਮ ਭਰਾ ਤੇ ਅਤੇ ਤਰਸ ਦੇ ਆਧਾਰ 'ਤੇ ਉਹਨੂੰ ਉੱਥੇ ਇੱਕ ਪੱਕੀ ਨੌਕਰੀ ਦਵਾਤੀ।
ਵੀ ਉਹਨੂੰ ਪਹਿਲਾਂ ਐਜ਼ ਆ ਕੰਟਰੈਕਟ ਰੱਖਿਆ ਸੀ ਅਤੇ ਹੌਲੀ ਹੌਲੀ ਉਹਦੀ ਨੌਕਰੀ ਸੀ ਜਿਹੜੀ ਉਹ ਪੱਕੀ ਕਰਵਾਤੀ ਕਿ ਇਹਦੀ ਜਿਹੜੀ ਜ਼ਿੰਮੇਵਾਰੀ ਆ ਉਹ ਜ਼ਿਆਦਾ ਗੀ ਹੈ ਨਾ, ਵੀ ਇਹਨੇ ਆਪਣੇ ਬੱਚੇ ਵੀ ਪਾਲਣੇ ਆ, ਇਹ ਨਾ ਹੋਵੇ ਵੀ ਕੱਚੀ ਨੌਕਰੀ ਤੋਂ ਕੱਲ੍ਹ ਨੂੰ ਕੋਈ ਕੱਢ ਦੇ ਇਹਨੂੰ। ਉਹਨੇ ਪੂਰੀ ਆਪਣੀ ਵਾਹ ਲਾ ਕੇ ਉਹਨੂੰ ਪੱਕਾ ਉੱਥੇ ਪਰਮਾਨੈਂਟ ਕਰਾ ਤਾ। ਅਤੇ ਚਲੋ ਇਸ ਗੱਲੋਂ ਤਾਂ ਬਚਨ ਸਿੰਘ ਸੌਖਾ ਹੋ ਗਿਆ ਸੀ, ਪਰ ਘਰ ਵਾਲੀ ਦੇ ਜਾਣ ਕਾਰਨ ਹੈ ਨਾ ਉਹਨੂੰ ਔਖ ਹੀ ਸੀ, ਪਰ ਕਰ ਕੁਛ ਨਹੀਂ ਸਕਦਾ ਸੀ। ਚਲੋ ਉਹ ਆਪਣੀ ਬੱਚਿਆਂ ਨੂੰ ਪੜ੍ਹਾਉਂਦਾ ਸੀ, ਜਿਵੇਂ ਕਰਕੇ ਸੀ ਪਾਲਦਾ ਸੀਗਾ। ਅਤੇ ਹੁਣ ਸੁਰਿੰਦਰ ਆ ਜਿਹੜੀ ਥੋੜ੍ਹੀ ਜਿਹੀ ਹੋਰ ਵੱਡੀ ਹੋ ਗਈ ਸੀ ਅਤੇ ਉਹ ਛੋਟੀ ਆਪਣੀ ਭੈਣ ਨੂੰ ਸੰਭਾਲਣ ਲੱਗ ਗਈ ਸੀ। ਉਹ ਆਪਣੀ ਭੈਣ ਨੂੰ ਸਕੂਲ ਲੈ ਜਾਂਦੀ ਨਾਲ, ਜਿੰਨਾ ਕੁ ਉਹ ਤੋਂ ਹੁੰਦਾ ਓਨਾ ਕੁ ਕੰਮ ਕਰਦੀ। ਇਸੇ ਤਰ੍ਹਾਂ ਸੁਰਿੰਦਰ ਅਤੇ ਉਹਦੀ ਭੈਣ ਨਰਿੰਦਰ ਉਹ ਵੱਡੀਆਂ ਹੋ ਗਈਆਂ। ਜਦੋਂ ਵੱਡੀਆਂ ਹੋ ਗਈਆਂ ਤਾਂ ਮੁਟਿਆਰਾਂ ਹੋ ਗਈਆਂ। ਫਿਰ ਬਚਨ ਸਿੰਘ ਨੂੰ ਇਹ ਲੱਗਿਆ ਵੀ ਮੇਰੀਆਂ ਕੁੜੀਆਂ ਮੁਟਿਆਰਾਂ ਹੋ ਗਈਆਂ, ਵੀ ਕੀ ਪਤਾ ਹੁੰਦਾ ਬੰਦੇ ਦਾ ਹੈ ਨਾ, ਇਹਨਾਂ ਦੀ ਮਾਂ ਛੱਡ ਕੇ ਚਲੀ ਗਈ, ਵੀ ਹੁਣ ਮੈਂ ਜਿਹੜਾ ਸੁਰਿੰਦਰ ਦਾ ਵਿਆਹ ਕਰ ਦੇਵਾਂ। ਉਹ ਸੁਰਿੰਦਰ ਵਾਸਤੇ ਇੱਕ ਮੁੰਡਾ ਲੱਭਦਾ ਅਤੇ ਉਹਨੂੰ ਲੱਗਦਾ ਵੀ ਇਹ ਰਿਸ਼ਤਾ ਠੀਕ ਆ ਅਤੇ ਉਹ ਸੁਰਿੰਦਰ ਦਾ ਵਿਆਹ ਕਰ ਦਿੰਦਾ। ਸੁਰਿੰਦਰ ਦੇ ਵਿਆਹ ਤੋਂ ਬਾਅਦ ਅੱਗੇ ਉਹਨਾਂ ਦੀ ਜ਼ਿੰਦਗੀ ਵਿੱਚ ਕੀ ਵਾਪਰਦਾ, ਇਹ ਆਪਾਂ ਕੱਲ੍ਹ ਦੇ ਭਾਗ ਵਿੱਚ ਲੈ ਕੇ ਆਵਾਂਗੇ। ਜੇ ਤੁਹਾਨੂੰ ਹੁਣ ਤੱਕ ਦੀ ਕਹਾਣੀ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਜ਼ਰੂਰ ਕਰਨਾ, ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਰੱਖਿਆ ਕਰੋ। ਮਿਲਾਂਗੇ ਕੱਲ੍ਹ ਨੂੰ ਤੀਸਰੇ ਭਾਗ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।